ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਭਗਤਾ ਬਾਈ ਸਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਭੂਤਾਂ ਵਾਲੇ ਖੂਹ ਦੇ ਬਿਲਕੁਲ ਨਜ਼ਦੀਕ ਬਾਈ ਦਾ ਘਰ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਕੱਦ ਕਾਠ ਮਿੱਤਰੋ ਸੋਹਣਾ ਹੈ, ਸਿੰਗ ਵੀ ਸੋਹਣੇ ਆ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੇ ਸੂਣ ਦੇ ਵਿੱਚ ਅਜੇ ਕਾਫੀ ਦਿਨ ਰਹਿੰਦੇ ਨੇ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਸਾਂਝੀ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਥੋੜੀ ਜਿਹੀ ਟਾਈਟ ਲੇਵੇ ਦੀ ਹੈ ਤੇ ਬਾਈ ਕਹਿੰਦਾ ਵੀ ਮੌਕੇ ਤੇ ਇਹ ਲੇਵਾ ਬਣਾਉਂਦੀ ਹੈ। ਮੈਂ ਮੋੜ ਲਈ, ਮੋੜ ਲਈ। ਪਸ਼ੂ ਡਰਦਾ ਨਾ ਉਹ, ਜਦੋਂ ਆਪਾਂ ਇਕੱਲੇ ਕਰਦੇ ਆ ਪਸ਼ੂਆਂ ਤੋਂ ਪਾਸੇ ਕਰਦੇ ਆ। ਕੱਦ ਕਾਠ ਵੀ ਸੋਹਣਾ, ਸਰੀਰ ਦੀ ਬਣਤਰ ਵੀ ਚੰਗੀ ਆ ਤੇ ਥਣ ਲੇਵੇ ਦੀ ਆਪਾਂ ਫਿਰ ਕਹਿੰਦੇ ਵੀ ਸਾਫ਼ ਹੈ। ਦੁੱਧ ਵੀ ਬਾਈ ਕਹਿੰਦਾ ਵੀ ਸੋਹਣਾ ਕੱਢਦੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ, ਠੀਕ ਠਾਕ ਜੀ।
ਤੇ ਆਪਣਾ ਨਾਮ ਹੈਗਾ ਸਰਜੀਤ ਸਿੰਘ, ਹਨਾ?
ਹਾਂਜੀ ਹਾਂਜੀ।
ਆਪਣਾ ਘਰ ਭੂਤਾਂ ਵਾਲੇ ਖੂਹ ਦੇ ਕਿਹਦੇ ਵੱਜਦੇ ਹੋ ਕੋਈ?
ਨੇੜੇ ਹੀ ਹੈ ਜੀ। ਸਰਜੀਤ ਸਿੰਘ ਹੀ ਨਾਂ ਚੱਲਦਾ ਜੀ ਪਿੰਡ 'ਚ।
ਨਹੀਂ, ਤੁਹਾਡਾ ਨਾਂ ਸਰਜੀਤ ਸਿੰਘ?
ਹਾਂਜੀ ਹਾਂਜੀ।
ਕੋਈ ਬਜ਼ੁਰਗਾਂ ਦਾ ਨਾਂ?
ਮੂੰਗਲਾ, ਜਗੀਰ ਸਿੰਘ ਮੂੰਗਲਾ।
ਜੀਤ ਸਿੰਘ, ਠੀਕ ਹੈ। ਤੇ ਅੱਜ ਇਹ ਜਿਹੜੀ ਆਪਾਂ ਮੱਝ ਦਿਖਾ ਰਹੇ ਹਾਂ ਹਨਾ, ਇਹਦਾ ਸੂਆ ਕਿਹੜਾ ਜੀ?
ਤੀਜਾ ਸੂਆ ਬਾਈ।
ਘਰ ਦੀ ਹੈ ਜੀ?
ਘਰ ਦੀ ਹੈ ਜੀ।
ਦੁੱਧ ਸਹੀ ਕਿੰਨਾ ਕੱਢਿਆ ਜੀ?
ਦੁੱਧ 13.5 14 ਲੀਟਰ ਕੱਢਦੀ ਰਹੀ ਹੈ ਜੀ।
ਠੀਕ ਹੈ, ਵਧੀਆ। ਮਤਲਬ ਕਿੰਨੇ ਕੁ ਚਿਰ ਤਾਈਂ ਦਿੰਦੀ ਹੈ ਦੁੱਧ?
ਦੁੱਧ ਬਾਈ ਆਪਦੇ ਆਪ ਛੱਡਣੀ ਪੈਂਦੀ ਹੈਗੀ, ਸੂੰਦਾ ਤੱਕ ਹੀ ਦਿੰਦੀ ਹੈ।
ਇਹ ਜਿਹੜਾ ਹਜੇ ਲੇਵਾ ਘੱਟ ਬਣਾਇਆ?
ਇਹ ਬਾਈ ਮੌਕੇ ਤੇ ਬਣਾਉਂਦੀ ਲੇਵਾ ਤਾਂ।
ਠੀਕ ਹੈ।
ਤੇ ਬਾਕੀ ਚੋਣ ਨੂੰ ਠੰਡੀ ਸੀਲ ਆ ਪੂਰੀ।
ਠੀਕ ਹੈ। ਕਿੰਨੇ ਕੁ ਦਿਨ ਬਾਕੀ ਹੈ?
ਇਹ ਜੀ 5-6 ਦਿਨ ਲਊਗੀ ਬਸ ਵੱਧ।
5-6 ਦਿਨ, ਠੀਕ ਹੈ। ਤੇ ਧਾਰ ਧੁਰ ਠੀਕ ਹੈ ਪੋਲੀ?
ਹਾਂਜੀ, ਧਾਰ ਪੋਲੀ ਵਧੀਆ।
ਓਕੇ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ 140 ਕਰਤਾ ਜੀ।
ਮਾਣ ਤਾਣ ਹੋ ਜੂ?
ਥੋੜਾ ਬਹੁਤ ਕਰ ਦੇਂਗੇ ਜੀ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
97814 ਜੀ।
97814।
15307।
15307।
ਹਾਂਜੀ।
97814 15307 ਬਾਈ ਦਾ ਫੋਨ ਨੰਬਰ ਹੈ। ਤੇ ਜੇਕਰ ਕਿਸੇ ਵੀ ਵੀਰ ਭਰਾ ਨੂੰ ਦੁੱਧ ਮੰਨ ਲਾ 13, 13.5, 14 ਕੱਢਿਆ?
ਹਾਂ, ਤੇ 13.5 14 ਖੁੱਲ੍ਹਾ ਗਾ।
ਓਕੇ ਜੀ, ਧੰਨਵਾਦ।